ਨੰਬਰ 1, ਪੇਟ ਦੀ ਗੈਸ, ਐਸੀਡਿਟੀ ਜਾਂ ਕਬਜ਼ ਹੋਵੇ ਤਾਂ ਅੰਬ ਦੀ ਗੁਠਲੀ ਦਾ ਚੂਰਨ ਖਾਓ। ਨੰਬਰ 2, ਜਿਹੜਾ ਪਾਣੀ ਅਸੀਂ ਪੀਂਦੇ ਹਾਂ, 4 ਘੰਟਿਆਂ ਦੇ ਅੰਦਰ ਸਰੀਰ ਤੋਂ ਬਾਹਰ ਨਿਕਲਣਾ ਜ਼ਰੂਰੀ ਹੈ, ਨਹੀਂ ਤਾਂ ਅਸੀਂ ਬਿਮਾਰ ਹੋ ਜਾਂਦੇ ਹਾਂ। ਨੰਬਰ 3, ਜੇਕਰ ਸਬਜ਼ੀ ਬਣਾਉਂਦੇ ਸਮੇਂ ਉਹ ਜਲ ਜਾਂਦੀ ਹੈ ਤਾਂ ਉਸ ਵਿੱਚ 2 ਚਮਚ ਦਹੀਂ ਦੇ ਪਾ ਦਿਓ। ਇਸ ਦੇ ਨਾਲ ਜਲਣ ਦੀ ਸਮੈਲ ਨਹੀਂ ਆਵੇਗੀ। ਨੰਬਰ 4, ਜੇਕਰ ਮਸਾਲੇ ਵਾਲਾ ਭੋਜਨ ਖਾਣ ਦੇ ਕਾਰਨ ਪੇਟ ਭਾਰੀ ਭਾਰੀ ਲੱਗ ਰਿਹਾ ਹੈ ਤਾਂ ਇੱਕ ਗਲਾਸ ਠੰਡੀ ਲੱਸੀ ਦਾ ਪੀਓ। ਨੰਬਰ 5, ਜੇਕਰ ਤੁਹਾਡੇ ਵਾਲ ਚਿੱਟੇ ਆ ਰਹੇ ਹਨ ਤਾਂ ਤੁਹਾਡੇ ਵਿੱਚ ਬਾਇਓਟੀਨ ਦੀ ਕਮੀ ਹੈ। ਹਫ਼ਤੇ ਵਿੱਚ 2 ਵਾਰ ਮਸ਼ਰੂਮ ਜ਼ਰੂਰ ਖਾਓ। ਨੰਬਰ 6, ਜੇਕਰ ਵਾਰ-ਵਾਰ ਤੁਹਾਡੇ ਬੁੱਲ੍ਹ ਫਟ ਜਾਂਦੇ ਹਨ ਤਾਂ ਵਿਟਾਮਿਨ ਬੀ ਦੀ ਕਮੀ ਹੈ। ਤੁਹਾਨੂੰ ਦਲੀਆ ਦੇ ਵਿੱਚ ਕੇਲਾ ਮਿਲਾ ਕੇ ਖਾਣਾ ਚਾਹੀਦਾ ਹੈ। ਨੰਬਰ 7, ਆਪਰੇਸ਼ਨ ਨਾਲ ਬੱਚਾ ਹੋਣ ਤੋਂ ਬਾਅਦ 70% ਇਸਤਰੀਆਂ ਦਾ ਦਿਲ ਕਮਜ਼ੋਰ ਹੋ ਜਾਂਦਾ ਹੈ। ਨੰਬਰ 8, ਨਾਰੀਅਲ ਦਾ ਤੇਲ ਅਤੇ ਗਾਂ ਦਾ ਘਿਓ ਮਿਲਾ ਕੇ 3-4 ਬੂੰਦਾਂ ਆਪਣੀ ਧੁੰਨੀ ਵਿੱਚ ਪਾਓ। ਨੰਬਰ 9, ਰਾਤ ਨੂੰ ਸੌਣ ਤੋਂ ਪਹਿਲਾਂ ਤ੍ਰਿਫਲਾ ਅਤੇ ਸ਼ਹਿਦ ਖਾਣ ਨਾਲ ਪੇਟ ਸਾਫ਼ ਹੋ ਜਾਂਦਾ ਹੈ। ਨੰਬਰ 10, ਕੋਸਾ ਪਾਣੀ ਵਿੱਚ ਸੁਬਾਹ ਖਾਲੀ ਪੇਟ ਅੱਧਾ ਨਿੰਬੂ ਨਿਚੋੜ ਕੇ ਪੀਣ ਨਾਲ ਬਹੁਤ ਤੇਜ਼ੀ ਨਾਲ ਫੈਟ ਬਰਨ ਹੁੰਦੀ ਹੈ। ਨੰਬਰ 11, ਰਾਤ ਨੂੰ ਇੱਕ ਚਮਚ ਅਜਵਾਇਣ ਪਾਣੀ ਵਿੱਚ ਭਿਉਂ ਕੇ ਸਵੇਰੇ ਉਬਾਲ ਕੇ ਛਾਣ ਕੇ ਪੀਓ। ਇਸ ਨਾਲ ਪੇਟ ਦੀ ਗੰਦਗੀ ਬਾਹਰ ਨਿਕਲਦੀ ਹੈ ਤੇ ਭਾਰ ਘਟਦਾ ਹੈ। ਨੰਬਰ 12, ਤਾਂਬੇ ਦੇ ਬਰਤਨ ਦਾ ਪਾਣੀ ਪੀਣ ਨਾਲ 15 ਦਿਨਾਂ ਵਿੱਚ ਸਰੀਰ ਡੀਟੌਕਸ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 13, ਜਿਹੜੇ ਲੋਕ ਰੋਜ਼ਾਨਾ ਦਹੀਂ ਦਾ ਇਸਤੇਮਾਲ ਕਰਦੇ ਹਨ, ਉਹਨਾਂ ਨੂੰ ਕਦੇ ਵੀ ਇਨਫੈਕਸ਼ਨ ਨਹੀਂ ਹੁੰਦੀ। ਨੰਬਰ 14, ਕੱਪੜਿਆਂ ਦਾ ਪੀਲਾਪਨ ਦੂਰ ਕਰਨ ਲਈ ਉਹਨਾਂ ਉੱਤੇ ਨਿੰਬੂ ਦਾ ਰਸ ਲਗਾ ਕੇ ਥੋੜ੍ਹਾ ਟਾਈਮ ਲਈ ਛੱਡ ਦਿਓ, ਦਾਗ ਦੂਰ ਹੋ ਜਾਣਗੇ। ਨੰਬਰ 15, ਹਮੇਸ਼ਾ ਖਾਣਾ ਖਾਣ ਤੋਂ 30 ਮਿੰਟ ਪਹਿਲਾਂ ਜਾਂ ਫਿਰ 1 ਘੰਟਾ ਬਾਅਦ ਵਿੱਚ ਪਾਣੀ ਪੀਣਾ ਚਾਹੀਦਾ ਹੈ। ਨੰਬਰ 16, ਜ਼ਿਆਦਾ ਠੰਡਾ ਪਾਣੀ ਪੀਣ ਨਾਲ ਸਾਡੀ ਪਾਚਨ ਕਿਰਿਆ ਖਰਾਬ ਹੋ ਸਕਦੀ ਹੈ। ਨੰਬਰ 17, ਰੋਜ਼ਾਨਾ ਦੇ ਖਾਣੇ ਵਿੱਚ ਖੰਡ ਦੀ ਮਾਤਰਾ ਬਿਲਕੁਲ ਘੱਟ ਕਰ ਦੇਣੀ ਚਾਹੀਦੀ ਹੈ। ਫਲਾਂ ਦੀ ਮਾਤਰਾ ਜ਼ਿਆਦਾ ਕਰਨੀ ਚਾਹੀਦੀ ਹੈ। ਖੰਡ ਦੀ ਜ਼ਿਆਦਾ ਮਾਤਰਾ ਕਰਨ ਨਾਲ ਸਰੀਰ ਬਹੁਤ ਛੇਤੀ ਬੁੱਢਾ ਹੋ ਜਾਂਦਾ ਹੈ। ਨੰਬਰ 18, ਦੁੱਧ ਵਾਲੀ ਚਾਹ ਦਾ ਘੱਟ ਤੋਂ ਘੱਟ ਇਸਤੇਮਾਲ ਕਰਨਾ ਚਾਹੀਦਾ ਹੈ। ਦੁੱਧ ਵਾਲੀ ਚਾਹ ਪੀਣ ਨਾਲ ਗੈਸ, ਤੇਜ਼ਾਬ ਅਤੇ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੁੰਦੀ ਹੈ।
ਨੰਬਰ 19, ਰਸੋਈ ਵਿੱਚ ਕਦੇ ਵੀ ਸਫੇਦ ਨਮਕ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਨੰਬਰ 20, ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਸਾਨੂੰ 25 ਤੋਂ 30 ਮਿੰਟ ਆਰਾਮ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 21, ਜੇਕਰ ਮਿਰਚ ਦਾ ਅਚਾਰ ਜਲਦੀ ਖਰਾਬ ਹੋ ਜਾਂਦਾ ਹੈ ਤਾਂ ਉਸ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਦਿਓ, ਅਚਾਰ ਲੰਬੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ। ਨੰਬਰ 22, ਕੱਟੇ ਹੋਏ ਸੇਬ ਜੇਕਰ ਜਲਦੀ ਕਾਲੇ ਹੋ ਜਾਂਦੇ ਹਨ ਤਾਂ ਉਹਨਾਂ ਉੱਪਰ ਥੋੜ੍ਹਾ ਜਿਹਾ ਨਿੰਬੂ ਦਾ ਰਸ ਲਗਾ ਦਿਓ, ਸੇਬ ਕਾਲੇ ਨਹੀਂ ਹੁੰਦੇ। ਨੰਬਰ 23, ਬਰਸਾਤ ਦੇ ਦਿਨਾਂ ਵਿੱਚ ਕੱਚੇ ਚੌਲਾਂ ਵਿੱਚ ਲਾਲ ਮਿਰਚ ਪਾ ਕੇ ਰੱਖਣ ਨਾਲ ਇਹਨਾਂ ਨੂੰ ਕੀੜੇ ਪੈਣ ਤੋਂ ਬਚਾਇਆ ਜਾ ਸਕਦਾ ਹੈ। ਨੰਬਰ 24, ਖੀਰ ਨੂੰ ਜ਼ਿਆਦਾ ਗਾੜ੍ਹਾ ਅਤੇ ਸਵਾਦਿਸ਼ਟ ਬਣਾਉਣ ਲਈ ਇਸ ਨੂੰ ਬਣਾਉਂਦੇ ਸਮੇਂ ਇਸ ਵਿੱਚ ਥੋੜ੍ਹੀ ਜਿਹੀ ਸੂਜੀ ਮਿਲਾ ਦਿਓ। ਨੰਬਰ 25, ਨਾਰੀਅਲ ਨੂੰ ਤੋੜਨ ਤੋਂ ਪਹਿਲਾਂ ਉਸ ਨੂੰ ਅੱਧਾ ਘੰਟਾ ਫਰਿੱਜ ਵਿੱਚ ਰੱਖ ਦਿਓ, ਇਸ ਤਰ੍ਹਾਂ ਨਾਰੀਅਲ ਜਲਦੀ ਟੁੱਟ ਜਾਵੇਗਾ। ਨੰਬਰ 26, ਕੇਲਿਆਂ ਦੇ ਗੁੱਛੇ ਨੂੰ ਟੰਗ ਕੇ ਰੱਖਣ ਨਾਲ ਕੇਲੇ 5-6 ਦਿਨਾਂ ਤੱਕ ਖਰਾਬ ਨਹੀਂ ਹੁੰਦੇ। ਨੰਬਰ 27, ਖੰਡ ਦੇ ਡੱਬੇ ਵਿੱਚ 5-7 ਲੌਂਗ ਰੱਖਣ ਨਾਲ ਇਸ ਵਿੱਚ ਕੀੜੇ ਨਹੀਂ ਲੱਗਦੀਆਂ। ਨੰਬਰ 28, ਕਦੇ ਵੀ ਪੇਟ ਭਰ ਕੇ ਖਾਣਾ ਨਹੀਂ ਖਾਣਾ ਚਾਹੀਦਾ, ਖਾਣਾ ਹਮੇਸ਼ਾ ਥੋੜ੍ਹਾ ਥੋੜ੍ਹਾ ਕਰਕੇ ਖਾਓ। ਨੰਬਰ 29, ਸਾਨੂੰ ਪਪੀਤੇ ਦਾ ਸੇਵਨ ਕਰਨਾ ਚਾਹੀਦਾ ਹੈ। ਪਪੀਤਾ ਸਾਡੇ ਸਰੀਰ ਨੂੰ ਡੀਟੌਕਸਫਾਈ ਕਰਦਾ ਹੈ ਅਤੇ ਭਾਰ ਘਟਾਉਣ ਵਿੱਚ ਮਦਦ ਕਰਦਾ ਹੈ। ਨੰਬਰ 30, ਸਵੇਰੇ ਖਾਲੀ ਪੇਟ ਇੱਕ ਗਲਾਸ ਪਾਣੀ ਪੀਣ ਨਾਲ ਚਿਹਰਾ ਸੁੰਦਰ ਅਤੇ ਚਮਕਦਾਰ ਬਣਦਾ ਹੈ। ਨੰਬਰ 31, ਚੁਕੰਦਰ ਦੇ ਰਸ ਵਿੱਚ ਇੱਕ ਚਮਚਾ ਐਲੋਵੀਰਾ ਜੈਲ ਮਿਲਾ ਕੇ ਚਿਹਰੇ ਉੱਤੇ ਲਗਾਉਣ ਨਾਲ ਚਿਹਰਾ ਚਮਕਦਾਰ ਤੇ ਰੰਗ ਗੋਰਾ ਹੁੰਦਾ ਹੈ। ਨੰਬਰ 32, ਬਦਾਮ ਰੋਗਨ ਦਾ ਅੱਧਾ ਚਮਚ ਰਾਤ ਨੂੰ ਕੋਸੇ ਦੁੱਧ ਵਿੱਚ ਪਾ ਕੇ ਪੀਣ ਨਾਲ ਚਿਹਰੇ ਉੱਤੇ ਚਮਕ ਆਉਂਦੀ ਹੈ। ਨੰਬਰ 33, ਧੁੰਨੀ ਵਿੱਚ ਗਾਂ ਦਾ ਘਿਓ ਪਾਉਣ ਨਾਲ ਅੱਖਾਂ ਦੀ ਰੌਸ਼ਨੀ ਵੱਧਦੀ ਹੈ ਤੇ ਮੋਤੀਆ ਠੀਕ ਹੁੰਦਾ ਹੈ। ਨੰਬਰ 34, ਟੁੱਟੇ ਹੋਏ ਦੰਦਾਂ ਦੀ ਥਾਂ ਕੱਚੇ ਟਮਾਟਰ ਦਾ ਰਸ ਲਾਉਣ ਨਾਲ ਦੰਦ ਜਲਦੀ ਆ ਜਾਂਦੇ ਹਨ। ਨੰਬਰ 35, ਖਾਲੀ ਪੇਟ ਪਪੀਤਾ ਖਾਣ ਨਾਲ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 36, ਅਮਰੂਦ ਦੇ ਪੱਤੇ ਖਾਣ ਨਾਲ ਸਾਡੇ ਸਰੀਰ ਵਿੱਚੋਂ ਕੀੜੇ ਮਰ ਜਾਂਦੇ ਹਨ। ਨੰਬਰ 37, ਖੰਡ, ਮੈਦੇ ਅਤੇ ਚਿੱਟੇ ਲੂਣ ਦੀ ਵਰਤੋਂ ਕਰਨੀ ਜ਼ਹਿਰ ਦੇ ਬਰਾਬਰ ਹੈ। ਨੰਬਰ 38, ਅੱਖਾਂ ਵਿੱਚ ਗੁਲਾਬ ਜਲ ਪਾਉਣ ਨਾਲ ਅੱਖਾਂ ਦੀ ਜਲਨ ਖਤਮ ਹੋ ਜਾਂਦੀ ਹੈ। ਨੰਬਰ 39, ਜ਼ਿਆਦਾ ਤਲੇ ਹੋਏ ਭੋਜਨ ਖਾਣ ਨਾਲ ਸਾਡਾ ਲੀਵਰ ਖਰਾਬ ਹੋ ਜਾਂਦਾ ਹੈ। ਨੰਬਰ 40, ਤਰਬੂਜ ਖਾਣ ਦੇ ਨਾਲ ਸਾਡੇ ਸਰੀਰ ਨੂੰ ਪੌਸ਼ਟਿਕ ਤੱਤ ਤੇ ਊਰਜਾ ਮਿਲਦੀ ਹੈ। ਨੰਬਰ 41, ਜੇਕਰ ਕਰੇਲੇ ਦੀ ਸਬਜ਼ੀ ਕੌੜੀ ਬਣਦੀ ਹੈ ਤਾਂ ਸਬਜ਼ੀ ਬਣਾਉਣ ਤੋਂ ਪਹਿਲਾਂ ਕਰੇਲੇ ਨੂੰ ਕੱਟ ਕੇ ਨਮਕ ਅਤੇ ਹਲਦੀ ਪਾ ਕੇ ਥੋੜ੍ਹੀ ਦੇਰ ਲਈ ਰੱਖ ਦਿਓ, ਸਬਜ਼ੀ ਕੌੜੀ ਨਹੀਂ ਬਣੂਗੀ। ਨੰਬਰ 42, ਦੇਸੀ ਘਿਓ ਨੂੰ ਲੰਬੇ ਸਮੇਂ ਤੱਕ ਤਾਜ਼ਾ ਰੱਖਣ ਲਈ ਉਸ ਵਿੱਚ ਇੱਕ ਟੁਕੜਾ ਸੇਂਧਾ ਨਮਕ ਦਾ ਪਾ ਦਿਓ। ਨੰਬਰ 43, ਗੁੜ ਦੀ ਚਾਹ ਪੀਣ ਨਾਲ ਪੀਰੀਅਡ ਵਿੱਚ ਹੋਣ ਵਾਲੇ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 44, ਕਲੌਂਜੀ ਦਾ ਸੇਵਨ ਕਰਨ ਨਾਲ ਦਿਲ ਦੀਆਂ ਬਿਮਾਰੀਆਂ ਦੂਰ ਰਹਿੰਦੀਆਂ ਹਨ। ਨੰਬਰ 45, ਇੱਕ ਗਲਾਸ ਪਾਣੀ ਵਿੱਚ ਇੱਕ ਚਮਚਾ ਜੀਰਾ ਪਾ ਕੇ ਉਬਾਲ ਕੇ ਠੰਡਾ ਕਰਕੇ ਪੀਣ ਨਾਲ ਪੇਟ ਦੀ ਜਲਨ ਤੇ ਭਾਰੀਪਨ ਤੋਂ ਰਾਹਤ ਮਿਲਦੀ ਹੈ। ਨੰਬਰ 46, ਆੜੂ ਖਾਣ ਨਾਲ ਗੁਰਦਿਆਂ ਦੀ ਸਫਾਈ ਹੋ ਜਾਂਦੀ ਹੈ ਅਤੇ ਗੁਰਦਿਆਂ ਨਾਲ ਸੰਬੰਧਿਤ ਕੋਈ ਵੀ ਰੋਗ ਨਹੀਂ ਰਹਿੰਦਾ। ਨੰਬਰ 47, ਅੰਬ ਨੂੰ ਠੰਡਾ ਕੀਤੇ ਬਗੈਰ ਖਾਣ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 48, ਅੰਗੂਰਾਂ ਨੂੰ ਨਮਕ ਦੇ ਨਾਲ ਖਾਣ ਨਾਲ ਕਦੇ ਵੀ ਫੇਫੜਿਆਂ ਦਾ ਕੈਂਸਰ ਨਹੀਂ ਹੁੰਦਾ। ਨੰਬਰ 49, ਤਾਜ਼ਾ ਹਰਾ ਧਨੀਆ ਮਸਲ ਕੇ ਸੁੰਘਣ ਨਾਲ ਛਿੱਕਾਂ ਆਉਣ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 50, ਅਜਵਾਇਣ ਵਿੱਚ ਗੁੜ ਮਿਲਾ ਕੇ ਖਾਣ ਨਾਲ ਗੈਸ ਤੋਂ ਤੁਰੰਤ ਰਾਹਤ ਮਿਲਦੀ ਹੈ। ਨੰਬਰ 51, ਦਹੀਂ ਨੂੰ ਭਾਂਡੇ ਵਿੱਚੋਂ ਚਮਚ ਨਾਲ ਕੱਢ ਕੇ ਉਸ ਖਾਲੀ ਜਗ੍ਹਾ ਉੱਤੇ ਦੁੱਧ ਪਾ ਦਿਓ। ਇਸ ਤਰ੍ਹਾਂ ਦਹੀਂ ਪਾਣੀ ਨਹੀਂ ਛੱਡਦਾ। ਨੰਬਰ 52, ਜ਼ਮੀਨ ਉੱਤੇ ਡੁੱਲ੍ਹੇ ਹੋਏ ਤੇਲ ਜਾਂ ਘਿਓ ਨੂੰ ਸਾਫ਼ ਕਰਨ ਲਈ ਉਸ ਉੱਪਰ ਥੋੜ੍ਹਾ ਜਿਹਾ ਸੁੱਕਾ ਆਟਾ ਪਾ ਦਿਓ। ਇਸ ਤਰ੍ਹਾਂ ਆਟਾ ਉਸ ਦੀ ਚਿਕਨਾਈ ਨੂੰ ਸੋਖ ਲਵੇਗਾ। ਨੰਬਰ 53, ਆਂਵਲਾ ਕੈਂਡੀ ਖਾਣ ਨਾਲ ਪੇਟ ਦੀ ਚਰਬੀ ਘਟਦੀ ਹੈ। ਨੰਬਰ 54, ਮਸ਼ਰੂਮ ਖਾਣ ਨਾਲ ਸਾਡੀ ਸੁਣਨ ਦੀ ਤਾਕਤ ਵੱਧਦੀ ਹੈ। ਨੰਬਰ 55, ਜ਼ਿਆਦਾ ਸੌਣ ਨਾਲ ਦਿਨੋਂ ਦਿਨ ਇਨਸਾਨ ਦੀ ਯਾਦਦਾਸ਼ਤ ਕਮਜ਼ੋਰ ਹੋਣ ਲੱਗ ਜਾਂਦੀ ਹੈ। ਨੰਬਰ 56, ਮੁਲੱਠੀ ਦਾ ਕਾੜ੍ਹਾ ਬਣਾ ਕੇ ਉਸ ਨੂੰ ਠੰਡਾ ਕਰਕੇ ਦਿਨ ਵਿੱਚ 3-4 ਵਾਰ ਗਰਾਰੇ ਕਰਨ ਨਾਲ ਮੂੰਹ ਦੇ ਛਾਲੇ ਠੀਕ ਹੋ ਜਾਂਦੇ ਹਨ। ਨੰਬਰ 57, ਮੋਠਾਂ ਦੀ ਦਾਲ ਜਾਂ ਮੋਠਾਂ ਦਾ ਸੂਪ ਪੀਣ ਨਾਲ ਬੁਖਾਰ ਠੀਕ ਹੁੰਦਾ ਹੈ। ਨੰਬਰ 58, ਬਿਨਾਂ ਦੁੱਧ ਵਾਲੀ ਚਾਹ ਵਿੱਚ ਨਿੰਬੂ ਨਿਚੋੜ ਕੇ ਪੀਣ ਨਾਲ ਸਿਰ ਦਰਦ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ 59, ਜਿਹੜੀਆਂ ਔਰਤਾਂ ਬੈਠ ਕੇ ਝਾੜੂ ਲਗਾਉਂਦੀਆਂ ਹਨ, ਉਹਨਾਂ ਨੂੰ ਕਦੇ ਵੀ ਕਮਰ ਦਰਦ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 60, ਰੋਜ਼ਾਨਾ ਚਿਪਸ, ਕੁਰਕੁਰੇ, ਲੇਜ਼ ਖਾਣ ਨਾਲ ਸਾਡੇ ਚਿਹਰੇ 'ਤੇ ਪਿੰਪਲਸ ਹੋਣ ਲੱਗ ਜਾਂਦੇ ਹਨ। ਨੰਬਰ 61, ਜਾਮਨ ਉੱਤੇ ਕਾਲਾ ਨਮਕ ਲਗਾ ਕੇ ਖਾਣ ਨਾਲ ਸ਼ੂਗਰ ਦੀ ਸਮੱਸਿਆ ਕੰਟਰੋਲ ਹੁੰਦੀ ਹੈ। ਨੰਬਰ 62, ਰੋਟੀ ਖਾਣ ਦੇ ਬਾਅਦ ਪਿਆਸ ਨਾ ਲੱਗਣਾ ਇੱਕ ਸਿਹਤਮੰਦ ਇਨਸਾਨ ਦੀ ਨਿਸ਼ਾਨੀ ਹੁੰਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।